ਆ ਜਾ, ਆ ਜਾ, ਆ ਜਾ ਮੇਰਾ ਵੀਰ, ਆ ਜਾ। ਹੁਣ ਲਓ ਜੀ, ਆਪਣੇ ਭਰਾਵਾਂ ਦੇ ਲਈ, ਵੀਰਾਂ ਦੇ ਲਈ ਵੱਡੀ ਆਫਰ ਲੈ ਕੇ ਆਏ ਆ। ਪਹਿਲੀ ਵਾਰ ਤੁਹਾਨੂੰ ਦੋ ਸੌ ਰੁਪਏ ਚ ਕੁੜਤੇ ਪਜਾਮੇ ਦਾ ਕੱਪੜਾ ਦੇ ਦਿਆਂਗਾ ਵੀਰ ਜੀ, ਦੋ ਸੌ ਰੁਪਏ ਚ। ਰੰਗ ਦੇਖ ਲਓ, ਰੰਗ ਤੁਹਾਨੂੰ ਸਾਰੇ ਮਿਲ ਜਾਣੇ ਆ। ਕੁੜਤੇ ਪਜਾਮਿਆਂ ਦਾ ਕਹਿੰਦੇ ਢੇਰ ਤੁਹਾਡੇ ਦਵਾ ਦਾਂਗੇ ਦੋ ਸੌ ਰੁਪਏ ਚ ਤੁਹਾਨੂੰ। ਹੁਣ Matu Shree Dastar ਨੇ ਇਹ ਕੁੜਤੇ ਪਜਾਮੇ ਸ਼ੁਰੂ ਕਰਤੇ ਆ। ਆਹ ਦੇਖੋ ਵੀਰ ਜੀ, ਆਹ ਟੂ ਪੀਸ ਕੋਟ ਪੈਂਟ ਆ। ਟੂ ਪੀਸ ਕੋਟ ਪੈਂਟ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਚ ਸਿਉਂ ਕੇ ਦੇ ਦਾਂਗੇ। ਰੰਗ ਤੁਸੀਂ ਆਪਣੇ ਪਸੰਦ ਲੈ ਜਾਓ। ਕੁੜਤਾ ਪਜਾਮਾ ਸਵਾਣਾ, ਕੁੜਤਾ ਪਜਾਮਾ ਸਵਾ ਲਓ। ਥ੍ਰੀ ਪੀਸ ਸਵਾਣਾ, ਥ੍ਰੀ ਪੀਸ ਸਵਾਣਾ, ਜਿਹੜਾ ਜਿਹਾ ਤੁਸੀਂ ਕੋਟ ਪੈਂਟ ਸਵਾਉਣਾ ਸਮਾ ਸਕਦੇ ਹੋ। ਤੁਹਾਨੂੰ ਆਹ ਥ੍ਰੀ ਪੀਸ ਕੋਟ ਪੈਂਟ, ਉੱਤੇ ਕੋਟ, ਨਾਲ ਉਹਦੇ ਵਾਸਕਟ, ਇਹਦਾ ਰੇਟ ਤੁਹਾਨੂੰ ਆਫਰ ਦੇਣ ਲੱਗਾ ਸਿਰਫ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਤੁਹਾਨੂੰ ਕੋਟ ਪੈਂਟ ਦੇ ਰਿਹਾ ਮੇਰਾ ਵੀਰ। ਘੁਮਾ ਦੇ ਮੇਰਾ ਵੀਰਾ ਚੱਕਰਾ।
ਆਹ ਦੇਖੋ, ਚੈੱਕ ਸ਼ਰਟਾਂ ਲਾਤੀਆਂ ਹੋਈਆਂ ਸਾਰੀਆਂ। ਇਹਨਾਂ ਵਿੱਚ ਵੀ ਵੱਡੀ ਆਫਰ ਲਾਤੀ ਏ, ਤੀਹ ਪਰਸੈਂਟ ਡਿਸਕਾਊਂਟ ਲਾਤੀ ਏ, ਇਕੱਤੀ ਮਾਰਚ ਤੱਕ ਤੀਹ ਪਰਸੈਂਟ ਡਿਸਕਾਊਂਟ।
ਲਓ ਜੀ, ਤੀਹ ਪਰਸੈਂਟ ਡਿਸਕਾਊਂਟ Matu Shree Dastar ਨੇ ਲਗਾਤੀ ਆ ਚੈੱਕ ਸ਼ਰਟਾਂ ਤੇ। ਇਹ ਉਹ ਬੜੀਆਂ ਚੈੱਕ ਸ਼ਰਟਾਂ ਨੇ ਜਿਹਦੀ ਫੈਨ ਨਿਮਰਤ ਖਹਿਰਾ ਵੀ ਹੁੰਦੀ ਏ ਆ।
ਜਿੱਦਾਂ ਅੱਜ ਕੱਲ ਮੇਰੇ ਭਰਾ ਕਹਿੰਦੇ ਬਾਸਕਟਾਂ ਬਣਾਉਣੀਆਂ ਵਾ, ਬਾਸਕਟਾਂ ਦੇ ਪਹਿਲਾਂ ਤੇ ਕਰੋ ਸਾਰੇ ਰੰਗ ਚੈੱਕ, ਏ ਵਨ ਬਾਸਕਟਾਂ। ਇਹਨਾਂ ਦੇ ਵਿੱਚ ਵੀ Matu Shree Dastar ਨੇ ਤੀਹ ਪਰਸੈਂਟ ਡਿਸਕਾਊਂਟ ਕਰਤੀ ਏ ਇਕੱਤੀ ਮਾਰਚ ਤੱਕ, ਤੀਹ ਫਾਇਦੇ ਤੇ ਫਾਇਦਾ ਲਓ।
ਲਓ ਜੀ, ਆ ਜਿਹੜਾ ਰੰਗ ਤੁਸੀਂ ਕਹੋਗੇ ਉਸੇ ਰੰਗ 'ਚ ਤੁਹਾਨੂੰ ਕੁੜਤਾ ਪਜਾਮਾ ਮਿਲ ਜਾਣਾ। ਰੰਗਾਂ ਦੀ ਭਰਮਾਰ Matu Shree Dastar।